ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਂਜੀ, ਇਹ ਵਲੌਗ ਨਾ ਮੇਰੇ ਕੋਲੇ ਪਹਿਲਾਂ ਦਾ ਹੀ ਤਿਆਰ ਸੀਗਾ ਤੇ ਪਰ ਨਾ ਜਿਵੇਂ ਕਿ ਪਹਿਲਾਂ ਵਿੱਚ ਧਨਤੇਰਸ ਦੀ ਤੇ ਦੀਵਾਲੀ ਦੇ ਵਲੌਗ ਆਪਣੇ ਪਏ ਸੀ ਬਣਾਉਣ ਵੀ ਪਾਤੇ ਸੀ। ਮੈਂ ਸੋਚਿਆ ਵੀ ਇਹ ਪਹਿਲਾਂ ਪਾ ਦਿਆਂ, ਵੀ ਇਹ ਬਾਅਦ ਵਿੱਚ ਪਾ ਦਿਆਂਗੀ। ਇਹ ਅਸੀਂ ਤੁਹਾਨੂੰ ਮੈਂ ਜਿਵੇਂ ਕਿ ਪਹਿਲਾਂ ਇੱਕ ਬਲੌਗ ਵਿੱਚ ਦੱਸਿਆ ਸੀ ਵੀ ਅਸੀਂ ਮੇਰੀ ਨਨਾਣ ਦੇ ਬੱਚਿਆਂ ਦੇ ਜਨਮ ਦਿਨ ਤੇ ਜਾਣਾ ਸੀ। ਅੱਜ ਇਹ ਬੱਚਿਆਂ ਦੇ ਜਨਮ ਦਿਨ ਵਾਲਾ ਦਿਨ ਸੀ। ਇਹ ਬਲੌਗ ਮੇਰੇ ਕੋਲ ਤਿਆਰ ਸੀ, ਪਰ ਮੈਂ ਉਸ ਟਾਈਮ ਪਾ ਨਹੀਂ ਸਕੀ। ਮੈਂ ਕਿਹਾ ਸੋਚਿਆ ਵੀ ਚਲੋ ਅੱਜ ਪਾ ਦਿਆਂ। ਹਾਂਜੀ, ਤੇ ਇਹ ਦੇਖੋ ਤੁਸੀਂ ਸਾਰੇ ਨਾ ਤਿਆਰੀ ਕਰ ਰਹੇ ਸੀ ਬੱਚਿਆਂ ਦੇ ਜਨਮ ਦਿਨ ਮਨਾਉਣ ਦੀ, ਤੇ ਜੋ ਕਿ ਹਨਾ ਤੁਸੀਂ ਦੇਖ ਹੀ ਰਹੇ ਹੋਗੇ ਵੀ ਬੱਚਿਆਂ ਦੇ ਨਾ ਨਾਮ ਦੇ ਅੱਗੇ ਜਿਹੜਾ ਹੈਪੀ ਬਰਥਡੇ ਲਾਉਣਾ ਸੀਗਾ, ਉਹ ਨਾ ਬੱਚਿਆਂ ਦੇ ਨਾਮ ਨੂੰ ਲੁਕੋ ਰਿਹਾ ਸੀਗਾ। ਉਸ ਤੋਂ ਬਾਅਦ ਸਾਰੇ ਸੋਚਣ ਲੱਗ ਗਏ ਵੀ ਕਹਿੰਦੇ ਇੱਦਾਂ ਤਾਂ ਨਵਦੀਪ ਲਵਪ੍ਰੀਤ ਨਹੀਂ ਦਿਸ ਰਿਹਾ, ਵੀ ਆਪਾਂ ਇਹਨੂੰ ਨੀਚੇ ਉਤਾਰ ਕੇ ਨੀਚੇ ਲਗਾ ਦਈਏ ਹੈਪੀ ਬਰਥਡੇ ਨੂੰ। ਤੇ ਹਾਂਜੀ, ਤੇ ਇਹ ਬੱਚਿਆਂ ਦਾ ਮਤਲਬ ਕਿ ਜੋ ਕਿ ਇਹ ਸੈਟਿੰਗ ਆ ਪੱਖੇ ਨੂੰ ਬੰਦ ਕਰ ਰਹੇ ਸੀ, ਲਾ ਰਹੇ ਸੀ, ਇਹ ਮੇਰੇ ਨਣਦੋਈਆ ਨੇ ਤੇ ਇਹ ਇਹਨਾਂ ਦੇ ਚਾਚਾ ਜੀ ਦੇ ਬੇਟੇ ਸੀ, ਮੇਰੀ ਨਨਾਣ ਦੇ ਬ੍ਰਦਰ ਇਨ ਲਾ ਹੋ ਗਏ। ਤੇ ਮਤਲਬ ਕਿ ਮੇਰੀ ਨਨਾਣ ਦੇ ਵੈਸੇ ਆਪ ਦਾ ਸਕਾ ਦਿਓਰ ਤਾਂ ਹੈ ਨਹੀਂ ਗਾ, ਵੈਸੇ ਚਾਚਾ ਜੀ ਦੇ ਬੇਟੇ ਨੇਗੇ। ਹਾਂਜੀ, ਇਹ ਉਹਨਾਂ ਦੇ ਗੁਆਂਢੀਆਂ ਦੀ ਕੁੜੀ ਸੀਗੀ ਜੋ ਕਿ ਮੋਮਬੱਤੀ ਲਾ ਰਹੀ ਸੀਗੀ। ਹਾਂਜੀ, ਇਹ ਕੈਂਡਲ ਜਗਾ ਰਹੀ ਸੀਗੀ, ਜੋ ਕਿ ਆਪਾਂ ਹਨਾ ਵੀ ਆਪਾਂ ਕੈਂਡਲ ਬੁਝਾਉਂਦੇ ਆ, ਉਸ ਤੋਂ ਬਾਅਦ ਆਪਾਂ ਹੈਪੀ ਬਰਥਡੇ ਲਈ ਕੇਕ ਕੱਟ ਕਰ ਦਿਆਂਗੇ। ਤੇ ਬੱਚੇ ਬਹੁਤ ਛੋਟੇ ਸੀ, ਬੱਚੇ ਰੋ ਰਹੇ ਸੀਗੇ, ਬੱਚੇ ਖੜ੍ਹ ਵੀ ਨਹੀਂ ਰਹੇ ਸੀਗੇ। ਤੇ ਦੇਖੋ ਦੋਨਾਂ ਦੀ ਸ਼ਕਲ ਨਾ ਥੋੜ੍ਹੀ ਥੋੜ੍ਹੀ ਫਰਕ ਹੈ, ਵੈਸੇ ਇੱਕੋ ਜਿਹੀ ਲੱਗ ਰਹੇ ਸੀਗੇ ਕਿਉਂਕਿ ਇਹ ਟਵਿੰਸ ਨੇਗੇ, ਇੱਕੋ ਜਿਹੀ ਤਾਂ ਲੱਗਣੀ ਸੀਗੇ। ਹਾਂਜੀ, ਤੇ ਇਹਦੇ ਇਹਨਾਂ ਦੀ ਕੈਪ ਕਰ ਰਹੇ ਸੀ ਸਹੀ, ਪਰ ਨੇ ਲੈ ਨਹੀਂ ਸੀ ਰਹੇ, ਅਲਕਤ ਮੰਨ ਰਹੇ ਸੀ ਕੈਪ ਨੂੰ, ਪੂਰੀ ਤਰ੍ਹਾਂ ਲੈ ਨਹੀਂ ਸੀ ਰਹੇ, ਰੋ ਰਹੇ ਸੀਗੇ ਵੀ ਸਾਡੀ ਕੈਪ ਲਾਹੋ। ਬੱਚਾ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰਦਾ ਹੈ। ਹਾਂਜੀ, ਤੇ ਉਸ ਤੋਂ ਬਾਅਦ ਸਾਰਿਆਂ ਨੇ ਕਰਤੀ ਸੈਟਿੰਗ ਅਤੇ ਸਾਰੇ ਜੋ ਕਿ ਆਏ ਹੋਏ ਸੀ ਉਹ ਸਾਰੇ ਖੜ੍ਹਨ ਲੱਗ ਗਏ। ਇੱਧਰ ਹਰਕੀਰਤ ਠੰਡਾ ਪੀ ਰਿਹਾ ਸੀਗਾ। ਇਹ ਇੱਦਾਂ ਹੀ ਕਰਦਾ ਹੈ ਬਸ, ਜਦੋਂ ਕਿਤੇ ਜਾ ਵੜੇ ਨਾ ਬਸ ਇਹਨੂੰ ਕੋਲਡ ਡਰਿੰਕ ਦਾ ਇੰਨਾ ਹੁੰਦਾ, ਹੋਰ ਕੁਛ ਨਹੀਂ ਖਾਣਾ ਪੀਣਾ, ਬਸ ਕੋਲਡ ਡਰਿੰਕ ਪੀਣਾ ਹੁੰਦਾ ਇਹਨੇ। ਹਾਂਜੀ, ਅਤੇ ਉਦੋਂ ਬਾਅਦ 'ਚ ਇਹ ਰੂਮ 'ਚ ਰੱਖਣ ਤੁਰ ਗਿਆ ਗਲਾਸ। ਅਤੇ ਇੱਧਰ ਗੁਰਸੀਰਤ ਖੜ੍ਹੀ ਸੀ ਜੋ ਕਿ ਮੇਰੇ ਨਨਾਣ ਦੀ ਬੇਟੀ ਹੈ। ਅਤੇ ਹਾਂਜੀ, ਅਤੇ ਸਾਰੇ ਇਹਨਾਂ ਦੇ ਆਂਢੀ ਗੁਆਂਢੀ ਜੋ ਕਿ ਆਏ ਹੋਏ ਸੀ ਸਾਰੇ ਖੜ੍ਹੇ ਸੀ। ਉਸ ਤੋਂ ਬਾਅਦ ਇਹਨਾਂ ਦੀ ਮਤਲਬ ਕਿ ਮੇਰੇ ਨਣਦ ਅਤੇ ਨਣਦੋਈਏ ਨੇ ਕੇਕ ਕੱਟ ਕਰਵਾਤਾ। ਉਸ ਤੋਂ ਬਾਅਦ ਇਹਨਾਂ ਦੇ ਬੱਚਿਆਂ ਦੇ ਥੋੜ੍ਹਾ ਥੋੜ੍ਹਾ ਆਪਾਂ ਨਾ ਫੇਸ 'ਤੇ ਲਾ ਦਿੱਤਾ। ਅਤੇ ਇੱਧਰ ਵੀਡੀਓ ਸੇਵਕ ਬਣਾ ਰਿਹਾ ਸੀਗਾ, ਕਿਉਂਕਿ ਮੈਨੂੰ ਨਾ ਜੋ ਕਿ ਇਹਨਾਂ ਦੇ ਆਂਢੀ ਗੁਆਂਢੀ ਆਏ ਸੀਗੇ। ਫਿਰ ਉਸ ਤੋਂ ਬਾਅਦ ਮਾਸੀ ਜੀ ਮੈਨੂੰ ਕਹਿੰਦੇ ਵੀ ਤੁਸੀਂ ਬੇਟਾ ਉਹਨਾਂ ਨੂੰ ਚਾਹ ਪਾਣੀ ਪਿਆ ਦਿਓ, ਵੀ ਨਾਲ ਹੀ ਆਪਾਂ ਵੀ ਵੀ ਨਹੀਂ ਵਗ ਜਾਣਗੇ, ਵੀ ਜੇ ਆਪਾਂ ਬਾਹਲਾ ਇੰਤਜ਼ਾਰ ਕੀਤਾ, ਵੀ ਆਪਾਂ ਸੋਚੀਏ ਵੀ ਆਪਾਂ ਵੀ ਠਹਿਰ ਕੇ ਪਿਆ ਦਿਆਂਗੇ। ਅਤੇ ਹਾਂਜੀ, ਜੋ ਕਿ ਇਹਨਾਂ ਦੇ ਨਾ ਇਹ ਸੰਧੂਰ ਦਾ ਤਿਲਕ ਲਾ ਰਿਹਾ ਸੀ, ਇਹ ਇਹਨਾਂ ਦੇ ਬਾਬਾ ਜੀ ਨੇ ਕੋਈ ਜਿੰਨਾ ਤੋਂ ਇਹਨਾਂ ਨੇ ਕੋਈ ਧਾਗਾ ਧੂਗਾ ਪਵਾਇਆ ਸੀ, ਉਸ ਨੂੰ ਇਹ ਵੱਧ ਜ਼ਿਆਦਾ ਮੰਨਦੇ ਨੇਗੇ, ਕਿਉਂਕਿ ਮੇਰੇ ਨਨਾਣ ਅਤੇ ਮੇਰੇ ਨਨਾਣ ਦੇ ਸਹੁਰੇ ਨੂੰ ਇੱਦਾਂ ਲੱਗਦਾ ਵੀ ਬਾਬਾ ਜੀ ਦੇ ਮਤਲਬ ਕਿ ਕਿਰਪਾ ਨਾਲ ਹੀ ਸਾਡੇ ਬੱਚਾ ਹੋਇਆ, ਕਿਉਂਕਿ ਵਾਹਿਗੁਰੂ ਹੀ ਦਿੰਦਾ ਬਈ ਬੱਚਾ ਤਾਂ ਆਪਾਂ ਨੂੰ।
ਵਾਹਿਗੁਰੂ ਦੀ ਕਿਰਪਾ ਨਾਲ ਹੋਏ ਨੇ, ਪਰ ਵੀ ਇਹਨਾਂ ਨੂੰ ਇਹਨਾਂ ਬਾਬਾ ਜੀ ਤੇ ਵਿਸ਼ਵਾਸ ਹੈ। ਚਲੋ ਆਪਾਂ ਨਹੀਂ ਕੁਛ ਮਾੜਾ ਕਹਿੰਦੇ, ਚੰਗਾ ਕਹਿੰਦੇ, ਹੈ ਨਾ, ਜਿਨ੍ਹਾਂ ਨੂੰ ਕੋਈ ਵਿਸ਼ਵਾਸ ਹੁੰਦਾ, ਕੋਈ ਕਿਸੇ ਨੂੰ ਕੋਈ ਕਿਸੇ ਨੂੰ ਵਿਆਹ ਕਰਦਾ ਹੈ, ਅਤੇ ਇਹ ਬਾਬਾ ਜੀ ਨੂੰ ਮਤਲਬ ਕਿ ਜ਼ਿਆਦਾ ਹੀ ਆਪਣੇ ਹਰ ਇੱਕ ਕੰਮ 'ਚ ਰੱਖਦੇ ਨੇ। ਹਾਂਜੀ, ਉਸ ਤੋਂ ਬਾਅਦ ਜੋ ਕਿ ਨੀਲੀ ਪੱਗ ਵਾਲੇ ਸੀ, ਉਹ ਸਾਡੇ ਤਾਇਆ ਜੀ ਸੀਗੇ। ਇਹ ਮੇਰੀ ਨਨਾਣ ਜਿੱਥੇ ਵਿਆਹੀ ਹੈ ਨਾ, ਉੱਥੇ ਮੇਰੀ ਮਤਲਬ ਕਿ ਦਾਦ ਸੱਸ ਦੀ ਭੈਣ ਵਿਆਹੀ ਹੋਈ ਸੀ, ਉਹਨਾਂ ਦੇ ਬੇਟੇ ਸੀ ਇਹ, ਅਤੇ ਸਾਡੇ ਤਾਇਆ ਜੀ ਲੱਗਦੇ ਨੇ। ਜੋ ਕਿ ਲਾਲ ਪੱਗ ਵਾਲੇ ਸੀ, ਉਹ ਇਹਨਾਂ ਦੇ ਚਾਚਾ ਜੀ ਸੀਗੇ, ਜੋ ਕਿ ਮੇਰੇ ਨਨਾਣ ਦੇ ਚਾ ਹਸਬੈਂਡ ਦੇ ਚਾਚਾ ਜੀ ਨੇਗੇ। ਹਾਂਜੀ, ਅਤੇ ਉਸ ਤੋਂ ਬਾਅਦ ਉਹ ਮੇਰੀ ਨਨਾਣ ਦੇ ਸਹੁਰਾ ਸਾਹਿਬ ਨੇਗੇ ਅਤੇ ਮੇਰੇ ਨਨਾਣ ਦੀ ਸਾਸੂ ਮਾਂ। ਇਹ ਵੀ ਦੋਨੋਂ ਕਹਿੰਦੇ ਵੀ ਆਪਾਂ ਵੀ ਆਪਾਂ ਸ਼ਗਨ ਦੇ ਦਈਏ ਬੇਟਿਆਂ ਨੂੰ, ਪਰ ਉਹਨਾਂ ਨੂੰ ਪਹਿਲਾਂ ਐਂ ਹੋ ਗਿਆ ਵੀ ਉਹ ਨਾ ਤੁਰ ਜਾਣ, ਜੋ ਕਿ ਬਾਬਾ ਜੀ ਆਏ ਸੀ, ਵੀ ਪਹਿਲਾਂ ਆਪਾਂ ਉਹਨਾਂ ਨੂੰ ਬਰਫੀ, ਗੁਲਾਬ ਜਾਮਣ, ਸਮੋਸੇ ਜੋ ਕਿ ਲੈ ਕੇ ਆਂਦਾ ਸੀ ਖਾਣ ਪੀਣ ਵਾਲਾ ਸਮਾਨ, ਵੀ ਆਪਾਂ ਪਹਿਲਾਂ ਉਹਨਾਂ ਨੂੰ ਉਹ ਖਵਾ ਦਈਏ, ਕਿਤੇ ਬਾਬਾ ਜੀ ਵੀ ਤੁਰ ਨਾ ਜਾਣ। ਪਹਿਲਾਂ ਵਿੱਚ ਦੀ ਫਿਰ ਅਸੀਂ ਉਹ ਖਵਾਉਣ ਲੱਗੇ। ਉਸ ਤੋਂ ਬਾਅਦ ਇਹ ਮੇਰੇ ਨਨਾਣ ਦੇ ਸੱਸ ਸਹੁਰਾ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਵੀ ਸ਼ਗਨ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਫੋਟੋ ਕਰਵਾਈ, ਪਰ ਨਾ ਬੱਚੇ ਟਿਕ ਨਹੀਂ ਰਹੇ ਨਹੀਂ ਰਹੇ ਸੀਗੇ। ਕੋਈ ਕੁਛ ਦੇ ਲਾਲਚ ਲਾਉਂਦੇ ਸੀ, ਕਦੇ ਕਾਸੇ ਦੇ ਲਾਲਚ ਲਾਉਂਦੇ ਸੀ। ਬੱਚਿਆਂ ਨੂੰ ਇੱਦਾਂ ਸੀ ਵੀ ਥੱਲੇ ਰੁੜੀਏ ਅਤੇ ਆਪਾਂ ਖੇਡੀਏ, ਕਿਉਂਕਿ ਹਾਲੇ ਤੁਰਨ ਤਾਂ ਲੱਗੇ ਨਹੀਂ, ਵੈਸੇ ਸਾਲ ਦੇ ਹੋ ਗਏ ਅਤੇ ਪਰ ਤੁਰਨ ਨਹੀਂ ਲੱਗੇ ਹਾਲੇ। ਬੱਚੇ ਕਮਜ਼ੋਰ ਨੇ ਨਾ, ਕਿਉਂਕਿ ਦੂਸ ਦੋ ਬੱਚੇ ਹੋਣ ਕਰਕੇ ਇਹਨਾਂ ਨੂੰ ਮਤਲਬ ਕਿ ਪੇਟ ਵਿੱਚ ਓਨਾ ਪੋਸ਼ਣ ਨਹੀਂ ਮਿਲਿਆ। ਇਹ ਦੋਨਾਂ ਨੂੰ ਵੰਡਵੀਂ ਖੁਰਾਕ ਹੀ ਆਉਂਦੀ ਸੀ, ਇਸ ਕਰਕੇ ਇਹ ਕਮਜ਼ੋਰ ਜਿਹੇ ਹੀ ਬੱਚੇ ਹਨ। ਅਤੇ ਉਸ ਤੋਂ ਬਾਅਦ ਜਿਵੇਂ ਹੁਣ ਤਾਂ ਵੈਸੇ ਇਹਨਾਂ ਦਾ ਪੂਰਾ ਵੀ ਜਿਵੇਂ ਇੱਕ ਤਾਂ ਅਸੀਂ ਨਿੱਪਲ 'ਤੇ ਲਾਇਆ ਹੋਇਆ, ਇੱਕ ਆਪਦੀ ਮੰਮਾ ਦਾ ਦੁੱਧ ਪੀਂਦਾ ਹੈਗਾ। ਜੋ ਜਿਹੜਾ ਛੋਟਾ ਕਮਜ਼ੋਰ ਜ਼ਿਆਦਾ ਸੀ, ਉਹਨੂੰ ਅਸੀਂ ਮੰਮਾ ਦਾ ਦੁੱਧ ਪਿਆ ਰਹੇ ਹਾਂ, ਵੱਡੇ ਬੱਚੇ ਨੂੰ ਨਿੱਪਲ 'ਤੇ ਲਾ ਲਿਆ ਸੀਗਾ। ਹਾਂਜੀ, ਉਸ ਤੋਂ ਬਾਅਦ ਸੇਵਕ ਮੈਨੂੰ ਕਹਿੰਦਾ ਆ ਜਾਓ ਆਪਾਂ ਵੀ ਸ਼ਗਨ ਦੇ ਦਈਏ। ਹਾਂਜੀ, ਅਤੇ ਮੈਂ ਵੀ ਲੱਗੀ ਸ਼ਗਨ ਦੇਣ। ਫਿਰ ਮੈਂ ਸੇਵਕ ਨੂੰ ਕਿਹਾ ਵੀ ਆਪਾਂ ਜਿੱਧਰਲੀ ਸਾਈਡ, ਮੈਂ ਪ੍ਰੀਤ ਵਾਲੀ ਸਾਈਡ ਬਹਿ ਜਾਂਦੀ ਹਾਂ, ਤੁਸੀਂ ਇੱਧਰਲੀ ਸਾਈਡ ਬਹਿ ਜਿਓ। ਫਿਰ ਸੇਵਕ ਕਹਿੰਦਾ ਠੀਕ ਆ। ਹਾਂਜੀ, ਅਤੇ ਇੱਥੇ ਆਪਾਂ ਦਿੱਤਾ ਸ਼ਗਨ। ਅਤੇ ਬੱਚਿਆਂ ਨੂੰ ਆਹ ਦੇਖੋ ਤੁਸੀਂ, ਛੋਟਾ ਲਵਪ੍ਰੀਤ ਨਾ ਇੱਦਾਂ ਰੋ ਰਿਹਾ ਸੀ, ਉਹਨੂੰ ਐਂ ਸੀ ਵੀ ਮੈਨੂੰ ਬਾਹਰ ਲੈ ਕੇ ਜਾਣ ਚੱਕ ਕੇ, ਅਤੇ ਇਹ ਬਿੰਦੇ ਝੱਟੇ ਹੀ ਰੋ ਰਿਹਾ ਸੀ, ਬਸ ਬੈਠ ਨਹੀਂ ਰਿਹਾ ਸੀਗਾ। ਹਾਂਜੀ, ਅਤੇ ਉਸ ਤੋਂ ਬਾਅਦ ਅਸੀਂ ਦਿੱਤਾ ਸ਼ਗਨ। ਹਰਕੀਰਤ ਵਿਚਾਲੇ ਪਹਿਲਾਂ ਤੋਂ ਹੀ ਬੈਠਾ ਸੀ। ਹਰਕੀਰਤ ਸਾਰਿਆਂ ਨਾਲ ਹੀ ਪਹਿਲਾਂ ਤੋਂ ਹੀ ਫੋਟੋਆਂ ਕਰਵਾ ਰਿਹਾ ਸੀਗਾ। ਹਾਂਜੀ, ਉਸ ਤੋਂ ਬਾਅਦ ਮੈਂ ਸੋਚਿਆ ਵੀ ਮੈਂ ਕੇਕ ਕਾਹਦੇ ਨਾਲ ਕੱਟ ਕਰਾਂ। ਬਾਈ ਜੀ ਮੈਨੂੰ ਕਹਿੰਦੇ ਵੀ ਨੀਚੇ ਪਈ ਆ ਕਰ ਦੇ, ਕਹਿੰਦੇ ਮੈਂ ਤੁਹਾਨੂੰ ਚੱਕ ਕੇ ਦਿੰਦਾ, ਕਿਉਂਕਿ ਬੱਚਿਆਂ ਨੇ ਬਈ ਸਿੱਟਤੀ ਸੀਗੀ ਅਤੇ ਤੁਹਾਨੂੰ ਪਤਾ ਹੀ ਹੈਗਾ ਵੀ ਬੱਚੇ ਵਾਲੇ ਘਰਾਂ ਇੱਦਾਂ ਹੀ ਹੁੰਦਾ ਹੈਗਾ। ਹਾਂਜੀ, ਉਸ ਤੋਂ ਬਾਅਦ ਆਪਾਂ ਦਿੱਤਾ ਬੱਚਿਆਂ ਨੂੰ ਕੇਕ ਕੱਟ ਕੇ ਖਵਾਉਣ ਲੱਗੀ। ਬੱਚੇ ਖਾ ਨਹੀਂ ਸੀ ਰਹੇ, ਕਿਉਂਕਿ ਮਿੱਠਾ ਤਾਂ ਅੱਜ ਕੱਲ੍ਹ ਨਾ ਬੱਚੇ ਬਹੁਤ ਹੀ ਘੱਟ ਪਸੰਦ ਕਰਦੇ ਨੇਗੇ। ਹਾਂਜੀ, ਅਤੇ ਉਸ ਤੋਂ ਬਾਅਦ ਮੈਨੂੰ ਸੇਵਕ ਕਹਿੰਦੇ ਵੀ ਮੈਨੂੰ ਫੜਾ ਦਿਓ ਕੇਕ, ਮੈਂ ਖਵਾ ਦਿੰਦਾ ਗਾ। ਅਤੇ ਪਰ ਨਹੀਂ, ਬੱਚਿਆਂ ਨੇ ਨਹੀਂ ਖਾਧਾ ਕੇਕ। ਅਤੇ ਹਾਂਜੀ, ਉਸ ਤੋਂ ਬਾਅਦ ਮੈਂ ਉਹਨਾਂ ਨਾਲ ਪਿਕ ਕਰਵਾ ਲਈ। ਉਸ ਤੋਂ ਬਾਅਦ ਇਹਨਾਂ ਦੀ ਮਤਲਬ ਕਿ ਜਿਹੜੇ ਚਾਚਾ ਜੀ ਸੀ, ਚਾਚੀ ਜੀ ਸੀ, ਉਹ ਕਹਿੰਦੇ ਅਸੀਂ ਵੀ ਪਿਕ ਕਰਵਾਉਣੀ ਹੈ, ਤੁਸੀਂ ਫੋਨ ਫੜੋ ਸਾਡਾ ਅਤੇ ਅਸੀਂ ਵੀ ਫੋਟੋ ਕਰਵਾਉਣੀਆਂ ਨੇਗੀਆਂ।
ਤੇ ਉਦੋਂ ਬਾਅਦ 'ਚ ਇਹ ਆ ਗਏ ਇਹਨਾਂ ਦੇ ਚਾਚਾ ਜੀ, ਚਾਚੀ ਜੀ, ਇਹਨਾਂ ਦੇ ਦੋ ਬੇਟੇ ਨੇਗੇ ਤੇ ਕਹਿੰਦੇ ਵੀ ਅਸੀਂ ਵੀ ਮਤਲਬ ਕਿ ਸ਼ਗਨ ਦੇ ਦਈਏ, ਫੋਟੋਆਂ ਕਰਵਾ ਲਈਏ। ਵੈਸੇ ਨਾ ਮੈਂ ਇਹਨਾਂ ਨੂੰ ਹੱਸ ਰਹੀ ਸੀ, ਮੈਂ ਕਿਹਾ ਤੁਹਾਡੇ ਕਾਰਡ ਖਾਲੀ ਨੇ, ਜੋ ਕਿ ਤੁਸੀਂ ਕਾਰਡ ਦੇ ਰਹੇ ਹੋ ਸ਼ਗਨ ਵਾਲੇ। ਮੈਂ ਕਿਹਾ ਵੀ ਪਹਿਲਾਂ ਚੈੱਕ ਕਰਵਾਓ ਤੁਸੀਂ ਕਾਰਡਾਂ ਵਿੱਚ ਪੈਸੇ ਹੈ ਵੀ ਜਾਂ ਨਹੀਂ ਹੈ। ਮੈਂ ਇਹਨਾਂ ਨਾਲ ਮਜ਼ਾਕ ਕਰ ਰਹੀ ਸੀ, ਤਾਂਹੀਓ ਸਾਰੇ ਹੱਸ ਰਹੇ ਸੀਗੇ। ਤੇ ਕਿਉਂਕਿ ਮਜ਼ਾਕ ਤਾਂ ਬਣਦਾ ਹੀ ਆਪਣਾ, ਹੈ ਨਾ, ਰਿਸ਼ਤੇਦਾਰੀ 'ਚ ਆਪਾਂ ਮਾੜਾ ਮੋਟਾ ਤਾਂ ਮਜ਼ਾਕ ਕਰਦੇ ਰਹਿੰਦੇ ਆਪਣੇ ਨਾਲ। ਹਾਂਜੀ, ਉਸ ਤੋਂ ਬਾਅਦ ਇਹਨਾਂ ਨੇ ਵੀ ਫੋਟੋ ਕਰਵਾ ਲਈ। ਉਸ ਤੋਂ ਬਾਅਦ ਇਹਨਾਂ ਦੇ ਆ ਗਏ ਬੇਟਾ ਜੀ, ਉਹ ਮੈਨੂੰ ਕਹਿੰਦੇ ਵੀ ਸਾਡੀਆਂ ਪਿੱਕਾਂ ਵੀ ਕਰਿਓ ਤੇ ਮੈਨੂੰ ਫੋਨ ਫੜਾਉਣ ਲੱਗ ਗਏ। ਕਹਿੰਦੇ ਵੀ ਆ ਸਾਡੀਆਂ ਪਿੱਕਾਂ ਕਰਿਓ ਵੀ ਅਸੀਂ ਮਤਲਬ ਕਿ ਵੀ ਦੋਨਾਂ ਨੇ ਸਟੇਟਸ ਲਾਉਣੇ ਨੇਗੇ। ਮੈਂ ਕਿਹਾ ਕੋਈ ਗੱਲ ਨਹੀਂ ਵੀ ਕਰ ਦਿਆਂਗੇ, ਹੈ ਨਾ। ਹਾਂਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਭਰਾਵਾਂ ਨੇ ਵੀ ਕਰਵਾਈ ਆਪਣੀ ਫੋਟੋ ਤੇ ਸ਼ਗਨ ਦਿੱਤਾ ਬੱਚਿਆਂ ਨੂੰ। ਤੇ ਇੱਦਾਂ ਅਸੀਂ ਜਨਮ ਦਿਨ ਮਨਾਇਆ ਬੱਚਿਆਂ ਦਾ। ਉਸ ਤੋਂ ਬਾਅਦ ਬਸ ਫਿਰ ਸਾਰੇ ਨੂੰ ਚਾਹ ਪਾਣੀ ਪਿਆਇਆ ਸਾਰਿਆਂ ਨੂੰ, ਮਤਲਬ ਕਿ ਜੋ ਕਿ ਆਪਾਂ ਸਮਾਨ ਲੈ ਕੇ ਆਂਦਾ ਸੀ ਉਹ ਖਵਾਇਆ ਤੇ ਸਾਰੇ ਆਪੋ ਆਪਣੇ ਘਰੇ ਤੁਰ ਗਏ। ਤੇ ਉਸ ਤੋਂ ਬਾਅਦ ਅਸੀਂ ਵੀ ਵਾਪਸ ਆਉਣਾ ਸੀਗਾ, ਕਿਉਂਕਿ ਫਿਰ ਉਸ ਤੋਂ ਬਾਅਦ ਦੀਵਾਲੀ ਦੀ ਸਫਾਈ ਕਰਨੀ ਸੀ। ਹਜੇ ਦੀਵਾਲੀ 'ਚ ਵੈਸੇ ਇੱਕ ਹਫ਼ਤਾ ਪਿਆ ਸੀ ਤੇ ਅੱਜ ਇੱਕ ਹਫ਼ਤੇ ਬਾਅਦ ਪਾ ਰਹੀ ਹਾਂ ਮੈਂ, ਮਤਲਬ ਕਿ ਪੰਦਰਾਂ ਦਿਨਾਂ ਬਾਅਦ ਬਲੌਗ ਪਾ ਰਹੀ ਹਾਂ ਇਹ। ਹਾਂਜੀ, ਪੰਦਰਾਂ ਦਿਨ ਪਹਿਲਾਂ ਮੇਰੇ ਕੋਲ ਤਿਆਰ ਸੀ ਇਹ ਬਲੌਗ, ਪਰ ਟਾਈਮ ਹੀ ਨਹੀਂ ਲੱਗਿਆ, ਵਿੱਚ ਦੀਵਾਲੀ ਦਾ ਹੋ ਗਿਆ। ਤੇ ਉਸ ਤੋਂ ਬਾਅਦ ਅਸੀਂ ਅੱਜ ਉਸ ਦੇ ਦਿਨ ਹੀ ਵਾਪਸ ਆਉਣਾ ਸੀਗਾ, ਕਿਉਂਕਿ ਵੀ ਫਿਰ ਦੀਵਾਲੀ ਦਾ ਕੰਮ ਸੀਗਾ ਤੇ ਸਾਨੂੰ ਇਹ ਸੀ ਵੀ ਨਾਲੇ ਦੂਸਰੇ ਦਿਨ ਮੰਗਲਵਾਰ ਸੀਗਾ। ਤੇ ਮੇਰੇ ਨਨਾਣ ਫਿਰ ਕਹਿੰਦੇ ਵੀ ਮੰਗਲਵਾਰ ਨੂੰ ਮੈਂ ਤੋਰਦੀ ਨਹੀਂ, ਉਹ ਕਹਿੰਦੇ ਸਾਨੂੰ ਸੋਮਵਾਰ ਨੂੰ ਹੀ ਵਗ ਜਾਓ। ਅਸੀਂ ਇੱਕ ਦਿਨ ਪਹਿਲਾਂ ਵਗ ਗਏ ਸੀ, ਵੈਸੇ ਇੱਕ ਰਾਤ ਲਾ ਆਏ ਸੀਗੇ। ਹਾਂਜੀ, ਉਸ ਤੋਂ ਬਾਅਦ ਸਾਰੇ ਬੱਚਿਆਂ ਨੂੰ ਚੱਕ ਕੇ ਤੁਰਨ ਫਿਰਨ ਲੱਗ ਗਏ। ਇੱਦਾਂ ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਨੇ ਸਾਡੇ। ਤੇ ਇੱਦਾਂ ਆਪਣੇ ਬਲੌਗ ਦਾ ਕਰਦੇ ਆਪਾਂ ਐਂਡ। ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਵਾਪਿਸ ਘਰ ਨੂੰ ਆਪਣੇ ਤੇ ਰਾਜਸਥਾਨ ਤੋਂ। ਇਹ ਦੇਖੋ ਤੁਸੀਂ, ਹਰਕੀਰਤ ਪਿੱਛੇ ਬੈਠਾ ਸੀ, ਇਹ ਗੁਰਸੀਰਤ ਸਾਡੇ ਨਾਲ ਰੋਣ ਲੱਗ ਗਈ। ਇਹਨੂੰ ਦੀਵਾਲੀ ਦੀਆਂ ਛੁੱਟੀਆਂ ਸੀ। ਰਾਜਸਥਾਨ 'ਚ ਦੀਵਾਲੀ ਦੀਆਂ ਪੰਦਰਾਂ ਛੁੱਟੀਆਂ ਹੋ ਜਾਂਦੀਆਂ ਨੇ। ਆਪਣੇ ਤਾਂ ਜਿਵੇਂ ਬੱਚਿਆਂ ਨੂੰ ਤਿੰਨ ਜਾਂ ਚਾਰ ਛੁੱਟੀਆਂ ਹੀ ਕਰਦੇ ਨੇਗੇ, ਪਰ ਰਾਜਸਥਾਨ 'ਚ ਪੰਦਰਾਂ ਛੁੱਟੀਆਂ ਕਰ ਦਿੰਦੇ ਨੇ। ਇਹ ਦੀਵਾਲੀ ਤੋਂ ਬਾਰਾਂ ਦਿਨ ਪਹਿਲਾਂ ਤੇ ਦੀਵਾਲੀ ਤੋਂ ਤਿੰਨ ਦਿਨ ਬਾਅਦ ਸਕੂਲ ਆਉਂਦੇ ਨੇਗੇ ਤੇ ਇਹਨਾਂ ਦੇ ਬੱਚਿਆਂ ਨੂੰ ਬਹੁਤ ਛੁੱਟੀਆਂ ਆਉਂਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।